Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਉਸ ਤੋਂ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਤਾਂ ਮੈਂ ਦੱਸ ਦਿਆਂ ਜੀ, ਜਿਨ੍ਹਾਂ ਨੇ ਵੀ Pstet ਦੇਣਾ ਇਸ ਵਾਰ 9 ਤੋਂ 10 ਆਪਣੇ ਚੈਨਲ ਤੇ ਲਾਈਵ ਕਲਾਸ ਚੱਲਦੀ ਹੈ, ਲਾਈਵ ਮੌਕ ਟੈਸਟ ਦੀ ਕਲਾਸ ਹੁੰਦੀ ਹੈ, ਜ਼ਰੂਰ ਲਗਾਇਆ ਕਰੋ ਜੀ। ਤਾਂ ਇਹ ਜਿਹੜੀ ਵੀਡੀਓ ਹੈ, ਇਹ ਹੈਗੀ ਹੈ ਜੀ ETT TET pass candidates ਦੇ ਲਈ। ਤੁਸੀਂ ਮੇਰੇ ਤੋਂ ਮੌਕ ਟੈਸਟ ਦੇ ਵਿੱਚ ਵੀ ਪੁੱਛਦੇ ਸੀ ਜੀ। ਤਾਂ ਇਹਦੇ ਵਿੱਚ ਪੂਰਾ ਜੀ ਕਿਵੇਂ ਤੁਸੀਂ ਅਪਲਾਈ ਕਰਨਾ, ਜਿਹੜੀਆਂ ਪੋਸਟਾਂ ਨਿਕਲੀਆਂ ਹੋਈਆਂ, ਤਾਂ ਉਹਦੇ ਬਾਰੇ ਇਹ ਪੂਰੀ ਜਾਣਕਾਰੀ ਹੈ। ਤਾਂ ਦੇਖੋ ਜੀ, ਲਿਖਿਆ ਹੋਇਆ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਭਰਤੀ ਡਾਇਰੈਕਟੋਰੇਟ ਪੰਜਾਬ SAS ਨਗਰ। ਤਾਂ ਵੈਬਸਾਈਟ ਵੀ ਹੈ educationrequirementboard.com, ਜਿਹਦੇ ਤੇ ਤੁਸੀਂ ਇਹਨੂੰ ਅਪਲਾਈ ਕਰਨਾ ਹੋਊਗਾ। ਨੈਕਸਟ ਹੈ ਜੀ, ਦੇਖੋ ਕਿ ਪੰਜਾਬ ਸਿੱਖਿਆ ਵਿਭਾਗ ਵੱਲੋਂ ETT ਅਧਿਆਪਕਾਂ ਦੀਆਂ ਅੰਗਹੀਨ ਕੈਟਾਗਰੀ, ਯਾਦ ਰੱਖਿਓ ਅੰਗਹੀਨ ਹੈਂਡੀਕੈਪਡ ਕੈਟਾਗਰੀ ਦੇ ਲਈ ਹੈ ਜੀ, ਅਤੇ ਸੁਤੰਤਰਤਾ ਸੰਗਰਾਮੀ, ਜਿਹੜੇ ਸੁਤੰਤਰਤਾ ਸੰਗਰਾਮੀ ਕੈਟਾਗਰੀ ਹੈ ਉਹਨਾਂ ਦੀਆਂ ਬੈਕਲੌਗ ਦੀਆਂ ਅਸਾਮੀਆਂ ਨੂੰ ਭਰਨ ਲਈ ਯੋਗ ਉਮੀਦਵਾਰਾਂ ਤੋਂ ਵਿਭਾਗ ਦੀ ਵੈਬਸਾਈਟ www.educationrequirementboard.com ਤੇ ਔਨਲਾਈਨ ਦਰਖਾਸਤਾਂ ਦੀ ਮੰਗ 26/3/2019 ਤੱਕ ਕੀਤੀ ਜਾਂਦੀ ਹੈ। ਮਤਲਬ 26/3, ਮਤਲਬ ਇਸੇ ਮਹੀਨੇ ਦੀ ਜਿਹੜੀ 26 ਮਾਰਚ ਤੱਕ ਜਿਹੜੀ ਉਹਨਾਂ ਨੇ ਕਿਹਾ ਤੁਸੀਂ ਜਿਹੜੀਆਂ ਦਰਖਾਸਤਾਂ ਦੀ ਮੰਗ ਕੀਤੀ ਹੈ, ਤੁਸੀਂ ਫੋਰਮ ਫਿਲ ਕਰ ਸਕਦੇ ਹੋ। ਤਾਂ ਅੱਗੋਂ ਆਪਾਂ ਗੱਲ ਕਰਦੇ ਹਾਂ ਜੀ ਜਿਹੜੀਆਂ ਕੈਟਾਗਰੀਜ਼ ਵਾਈਜ਼ ਜਿਹੜੀ ਵੰਡ ਕੀਤੀ ਹੈ। ਦੇਖੋ ਫਸਟ ਹੈ ਜੀ ਅੰਗਹੀਨ। ਅੰਗਹੀਨ ਦੇ ਵਿੱਚ ਵੀ ਅੱਗੋਂ ਵੰਡਿਆ ਹੋਇਆ। ਦੇਖੋ ਜੀ, ਜਿਹੜੇ ਔਰਥੋ ਦੇ ਨਾਲ ਰਿਲੇਟਡ ਕੈਟਾਗਰੀ ਦੇ ਨਾਲ ਕੈਂਡੀਡੇਟ ਆ, ਔਰਥੋ ਦੇ ਨਾਲ, ਤਾਂ ਉਹਦੇ ਵਿੱਚ ਵੀ ਅੱਗੋਂ ਵੀ ਅੰਗਹੀਨ ਦੇ ਵਿੱਚ ਵੀ ਕੈਟਾਗਰੀਜ਼ ਹੁੰਦੀਆਂ। ਫਸਟ ਹੈ ਜੀ ਜਿਹੜੀ ਔਰਥੋ ਕੈਟਾਗਰੀ ਦੀ, ਉਹਦੇ ਲਈ ਨਿਲ, ਮਤਲਬ ਕੋਈ ਸੀਟ ਨਹੀਂ ਹੈ। ਉਹਦੇ ਬਾਅਦ ਨੇਤਰਹੀਨ ਜਾਂ ਅੰਸ਼ਿਕ ਨੇਤਰਹੀਨ ਦੇ ਲਈ ਕਿੰਨੀਆਂ ਸੀਟਾਂ? 52। ਉਹਦੇ ਬਾਅਦ ਗੂੰਗੇ ਬੋਲੇ ਤੇ ਅੰਸ਼ਿਕ ਗੂੰਗੇ ਬੋਲਿਆਂ ਦੇ ਲਈ ਕਿੰਨੀਆਂ ਸੀਟਾਂ? 51। ਯਾਦ ਰੱਖਿਓ 52 ਤੇ 51। ਨੈਕਸਟ ਹੈ ਜੀ, ਅੱਗੋਂ ਨੋਟ ਵੀ ਲਿਖਿਆ ਹੋਇਆ ਆ, ਦੇਖੋ ਤੇ ਨੋਟ ਵੀ ਅੱਗੋਂ ਉਹਨਾਂ ਨੇ ਲਿਖਿਆ ਹੋਇਆ। ਤਾਂ ਨੈਕਸਟ ਹੈ ਜੀ ਸੁਤੰਤਰਤਾ ਸੰਗਰਾਮੀ ਕੈਟਾਗਰੀ ਦੇ ਵਿੱਚ 58, ਕੁੱਲ ਕਿੰਨੀਆਂ? 58, ਤੇ ਅੰਗਹੀਨ ਦੇ ਵਿੱਚ ਕੁੱਲ ਕਿੰਨੀਆਂ? 103। ਨੈਕਸਟ ਦੇਖੋ ਜੀ, ਨੋਟ ਦੇ ਵਿੱਚ ਕੀ ਲਿਖਿਆ, ਜੇਕਰ ਉਕਤ ਕੈਟਾਗਰੀ ਵਿੱਚ ਯੋਗ ਉਮੀਦਵਾਰ ਉਪਲਬਧ ਨਾ ਹੋਣ ਕਾਰਨ ਅਸਾਮੀਆਂ ਖਾਲੀ ਰਹਿ ਜਾਂਦੀਆਂ ਹਨ ਤਾਂ ਇਹਨਾਂ ਤੇ ਔਰਥੋ ਕੈਟਾਗਰੀ ਦੇ ਯੋਗ ਉਮੀਦਵਾਰਾਂ ਨੂੰ ਵਿਚਾਰ ਲਿਆ ਜਾਵੇਗਾ। ਵੀ ਜੇ ਉਹ ਕਹਿੰਦੇ ਵੀ ਜੇ ਕੈਟਾਗਰੀ ਦੇ ਵਿੱਚ ਹਰੇ ਸੀਟਾਂ ਬਚ ਗਈਆਂ ਤਾਂ ਉਸ ਤੋਂ ਬਾਅਦ ਕੀ ਹੋਊਗਾ, ਜਿਹੜੀਆਂ ਔਰਥੋ ਕੈਟਾਗਰੀ ਦੇ ਕੈਂਡੀਡੇਟ ਆ ਇਹਨਾਂ ਨੂੰ ਵੀ ਦੁਬਾਰਾ ਜਿਹੜਾ ਵਿਚਾਰ ਲਿਆ ਜਾਊਗਾ। ਨੈਕਸਟ ਹੈ, ਇਸ ਆਧਾਰ ਤੇ ਔਰਥੋ ਕੈਟਾਗਰੀ ਦੇ ਉਮੀਦਵਾਰ ਅਪਲਾਈ ਕਰ ਸਕਦੇ ਹਨ, ਤਾਂ ਉਹ ਵੀ ਅਪਲਾਈ ਕਰ ਸਕਦੇ ਆ ਜੀ ਔਰਥੋ ਕੈਟਾਗਰੀ ਦੇ ਉਮੀਦਵਾਰ ਵੀ। ਨੈਕਸਟ ਜਿਹੜੀ ਉਹਨਾਂ ਨੇ ਆਪਣੇ ਤੋਂ ਵਿੱਦਿਅਕ ਯੋਗਤਾ ਮੰਗੀ ਹੈ, ਫਸਟ ਤੇ ਹੈ ਜੀ ਬੈਚਲਰ ਆਫ ਡਿਗਰੀ ਜਿਹੜੀ BA ਮੰਗੀ ਹੈ, ਜਿਹਦੇ ਵਿੱਚ 50% ਮਾਰਕਸ ਮੰਗੇ ਹੈ ਜੀ। ਨੈਕਸਟ ਹੈ 2 ਈਅਰ ਦਾ ਜਿਹੜਾ ਕੋਰਸ ਹੋਣਾ ਚਾਹੀਦਾ ਤੁਹਾਡੇ ਕੋਲ ETT ਦਾ। ਦੇਖੋ, 2 year elementary teacher training courses ETT, ਜਿਹੜਾ ਐਲੀਮੈਂਟਰੀ ਟੀਚਰ ਟ੍ਰੇਨਿੰਗ ਕੋਰਸ ਹੁੰਦਾ, ਉਹ ਵਾਲਾ ਮੰਗਿਆ ਜੀ ਨਾਲ ਤੁਹਾਡੇ ਤੋਂ। ਨੈਕਸਟ ਹੈ ਜੀ ਕਿ ਉਪਰੋਕਤ ਵਿੱਦਿਅਕ ਯੋਗਤਾਵਾਂ ਤੋਂ ਇਲਾਵਾ ETT ਅਧਿਆਪਕ ਦੀਆਂ ਅਸਾਮੀਆਂ ਲਈ ਉਮੀਦਵਾਰਾਂ ਵੱਲੋਂ ਬੱਚਿਆਂ ਦੀ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ 2009 ਤਹਿਤ ਪੰਜਾਬ ਸਰਕਾਰ ਦੁਆਰਾ ਲਿਆ ਗਿਆ ਪੰਜਾਬ ਰਾਜ ਯੋਗਤਾ ਟੈਸਟ, ਮਤਲਬ Pstet 1 ਪਾਸ ਕੀਤਾ ਹੋਣਾ ਕੀ ਹੈ? ਲਾਜ਼ਮੀ ਹੈ। ਮਤਲਬ Pstet 1 ਜਿਹੜਾ ETT ਵਾਲਿਆਂ ਦਾ, ਉਹ ਵੀ ਲਾਜ਼ਮੀ ਹੈ। ਚੋਣ ਦਾ ਢੰਗ ਕੀ ਹੈ? ਪ੍ਰੋਸੈਸ ਕੀ ਹੋਊਗਾ, ਜਿਹੜਾ ਤੁਹਾਨੂੰ ਜੋਬ ਮਿਲਣ ਦਾ ਪ੍ਰੋਸੈਸ ਹੋਊਗਾ ਜੀ। ਇਹਦੇ ਵਿੱਚ ਕੀ ਹੈ? ਇਸ ਅਸਾਮੀ ਲਈ ਦਰਸਾਈਆਂ ਗਈਆਂ ਵਿੱਦਿਅਕ ਯੋਗਤਾਵਾਂ, ਪ੍ਰੋਫੈਸ਼ਨਲ ਯੋਗਤਾਵਾਂ, ਦੂਜੀਆਂ ਨਿਰਧਾਰਿਤ ਸ਼ਰਤਾਂ ਪੂਰੀਆਂ ਕਰਕੇ ਉਮੀਦਵਾਰਾਂ ਦੀ ਫਾਈਨਲ ਮੈਰਿਟ ਨਿਰੋਲ ਪੰਜਾਬ ਸਰਕਾਰ ਅਧਿਆਪਕ ਯੋਗਤਾ ਟੈਸਟ Pstet 1 ਵਿੱਚ ਪ੍ਰਾਪਤ ਅੰਕਾਂ ਦੇ ਆਧਾਰ 'ਤੇ ਬਣਾਈ ਜਾਊ। ਮਤਲਬ ਜਿੰਨੇ ਤੁਹਾਡੇ Pstet ਦੇ ਵਿੱਚੋਂ ਮਾਰਕਸ ਹੋਣਗੇ, ਉਸ ਆਧਾਰ 'ਤੇ ਮੈਰਿਟ ਬਣੂਗੀ, ਉਸ ਆਧਾਰ 'ਤੇ ਤੁਹਾਡਾ ਜਿਹੜਾ ਤੁਹਾਨੂੰ ਨੰਬਰ ਆਊਗਾ ਅਤੇ ਤੁਹਾਨੂੰ ਜੋਬ ਮਿਲੂਗੀ। ਨੈਕਸਟ ਹੈ ਜੀ, ਦੇਖੋ ਅੱਗੋਂ ਨੋਟ ਕੀ ਲਿਖਿਆ ਕਿ ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦੇ Pstet 1 ਵਿੱਚੋਂ ਬਰਾਬਰ ਅੰਕ ਆਉਂਦੇ ਆ, ਤਾਂ ਜਿਸ ਉਮੀਦਵਾਰ ਦੀ ਉਮਰ ਵੱਧ ਹੋਵੇਗੀ, ਉਸ ਨੂੰ ਮੈਰਿਟ ਵਿੱਚ ਪਹਿਲਾਂ ਰੱਖਿਆ ਜਾਵੇਗਾ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦੇ ਅੰਕ ਅਤੇ ਦੋਨੋਂ ਇੱਕੋ ਜਿਹੇ ਹੋਣ, ਤਾਂ ਇਸ ਉਮੀਦਵਾਰ ਦੇ ਐਲੀਮੈਂਟਰੀ ਟੀਚਰ ਟ੍ਰੇਨਿੰਗ ਵਿੱਚ ਵੱਧ ਪ੍ਰਤੀਸ਼ਤ ਅੰਕ ਹੋਣਗੇ, ਉਸ ਨੂੰ ਮੈਰਿਟ ਵਿੱਚ ਰੱਖਿਆ ਜਾਵੇਗਾ। ਉਹ ਕੀ ਕਹਿ ਰਿਹਾ ਕਿ ਜਿਵੇਂ ਦੇਖੋ ਕਿ ਜੇ Pstet 1 ਦੇ ਵਿੱਚੋਂ ਬਰਾਬਰ ਅੰਕ ਆਉਂਦੇ ਆ, ਫਿਰ ਤੁਹਾਡੀ ਏਜ ਨੂੰ ਵੇਖਿਆ ਜਾਊ, ਜਿਨ੍ਹਾਂ ਦੀ ਏਜ ਜ਼ਿਆਦਾ ਹੋਊਗੀ ਉਹਨੂੰ ਜੋਬ ਮਿਲੂਗੀ। ਜੇ ਉਹ ਕਹਿੰਦੇ ਤੁਹਾਡੇ Pstet 1 ਦੇ ਮਾਰਕਸ ਵੀ ਸੇਮ ਹੋਏ ਤਾਂ ਏਜ ਵੀ ਤੁਹਾਡੀ ਸੇਮ ਹੋਈ, ਤਾਂ ਉਸ ਤੋਂ ਬਾਅਦ ਤੁਹਾਡੇ ਜਿਹੜੇ ETT ਦੇ ਮਾਰਕਸ ਹੋਣਗੇ ਉਹਦੇ ਆਧਾਰ 'ਤੇ ਮਿਲੂਗੀ। ਮਤਲਬ ਜਿੰਨੇ ਤੁਹਾਡੇ ETT ਦੇ ਮਾਰਕਸ ਜਿਸ ਕੈਂਡੀਡੇਟ ਦੇ ਵੱਧ ਹੋਣਗੇ, ਉਹਨੂੰ ਪਹਿਲਾਂ ਜਿਹੜੀ ਮੈਰਿਟ ਦੇ ਵਿੱਚ ਨਾਮ ਦਿੱਤਾ ਜਾਊਗਾ। ਮਤਲਬ ਇਹ ਨੋਟ ਜਿਹੜਾ ਉਹਨਾਂ ਨੇ ਲਿਖਿਆ ਹੋਇਆ। ਨੈਕਸਟ ਹੈ ਜੀ, ਜਿਹੜੀ ਅਦਾਇਗੀ ਯੋਗ ਰਕਮ ਹੈ ਉਹ ਵੀ ਜੀ। ਨੈਕਸਟ ਉਮਰ ਦੀ ਗੱਲ ਕਰੀਏ ਤਾਂ ਉਮੀਦਵਾਰ ਦੀ ਉਮਰ 1/1/2019 ਤੋਂ 18 ਤੋਂ 37 ਸਾਲ ਦੇ ਦਰਮਿਆਨ ਹੋਵੇ, 18 ਤੋਂ 37 ਸਾਲ ਦੇ ਦਰਮਿਆਨ ਹੋਣੀ ਚਾਹੀਦੀ ਹੈ ਤੁਹਾਡੀ ਏਜ। ਨੈਕਸਟ ਹੈ ਜੀ, ਪੰਜਾਬ, ਹੋਰ ਰਾਜ ਅਤੇ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਦੀ ਉੱਪਰਲੀ ਸੀਮਾ ਦੀ ਹੱਦ ਜਿਹੜੀ 45 ਸਾਲ ਤੱਕ ਹੋਵੇਗੀ, ਤਾਂ ਉਹਨਾਂ ਦੀ 45 ਮੰਗੀ ਹੈ। ਨੈਕਸਟ ਹੈ, ਪੰਜਾਬ ਦੇ ਵਸਨੀਕ ਵਿਕਲਾਂਗਾਂ ਦੀ ਉਮਰ ਉੱਪਰਲੀ ਸੀਮਾ ਦੀ ਹੱਦ ਤੱਕ 10 ਸਾਲ ਦੀ ਜਿਹੜੀ ਛੋਟ ਦਿੱਤੀ ਜਾਊਗੀ, ਤਾਂ ਤੁਸੀਂ ਯਾਦ ਰੱਖਿਓ ਜੀ। ਨੈਕਸਟ ਹੈ, ਜਿਹੜੀ ਫੀਸ ਦੀ ਜੇ ਆਪਾਂ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਦੇ ਲਈ 1000 ਰੁਪਈਆ, ਰਿਜ਼ਰਵ ਕੈਟਾਗਰੀ SC ST ਦੇ ਲਈ 500 ਰੁਪਈਆ ਫੀਸ ਹੈ।
ਤਾਂ ਨੈਕਸਟ ਹੈ, ਉਮੀਦਵਾਰ ਦਸਤਾਵੇਜ਼ਾਂ ਦੀ ਸਕਰੂਟਨੀ ਸਮੇਂ ਫੀਸ ਦੀ ਰਸੀਦ ਪੇਸ਼ ਕਰਨਗੇ। ਤਾਂ ਦੇਖੋ ਜੀ, ਫੀਸ ਬਾਰੇ ਵੀ ਕਹਿ ਰਹੇ ਆ ਜੀ, ਜਦੋਂ ਜਿਹੜੀ ਦਸਤਾਵੇਜ਼ਾਂ ਦੀ ਸਕਰੂਟਨੀ ਹੋਊਗੀ ਉਦੋਂ ਫੀਸ ਵੀ ਉਹਨਾਂ ਨੇ ਕਿਹਾ ਫੀਸ ਦੀ ਜਿਹੜੀ ਰਸੀਦ ਆ ਉਹ ਵੀ ਲੈ ਕੇ ਜਾਣੀ ਹੋਊਗੀ। ਨੈਕਸਟ ਹੈ ਜੀ, ਆਮ ਸ਼ਰਤਾਂ ਜਿਹੜੀਆਂ ਤੁਸੀਂ ਇਹ ਪੜ੍ਹ ਲਿਓ, ਸਾਰੀਆਂ ਲਿਖੀਆਂ ਹੋਈਆਂ। ਦੇਖੋ ਜੀ, ਇਹ ਸਾਰੀਆਂ ਜਿਹੜਾ ਇਹ ਪੂਰਾ ਪੇਜ ਹੈ, ਇਹ ਸਾਈਟ ਉੱਤੇ ਰਿਕੁਆਇਰਮੈਂਟ ਬੋਰਡ ਵਾਲੀ ਸਾਈਟ ਹੈ ਜਿਹੜੀ ਐਜੂਕੇਸ਼ਨ ਰਿਕੁਆਇਰਮੈਂਟ ਬੋਰਡ ਉੱਤੇ ਤੁਸੀਂ ਡਾਊਨਲੋਡ ਕਰਕੇ ਪੜ੍ਹ ਲੈਣਾ ਜੀ ਸਾਰਾ। ਆ ਦੇਖੋ ਜੀ, ਇਹ ਸਾਰਾ। ਨੈਕਸਟ ਦੇਖੋ ਜੀ, ਆ ਨੈਕਸਟ, ਉਹ ਤੋਂ ਬਾਅਦ ਜਿਹੜੀ ਮੇਨ ਚੀਜ਼ ਆਪਾਂ ਨੋਟ ਕਰਿਓ ਜੀ। ਦੇਖੋ ਅੱਗੋਂ ਕੀ ਲਿਖਿਆ ਹੈ ਕਿ ਜ਼ਰੂਰੀ ਨੋਟ ਹੈ ਜੀ ਆਹ, ਉਮੀਦਵਾਰਾਂ ਦੀ ਵਿੱਦਿਅਕ ਪ੍ਰੋਫੈਸ਼ਨਲ ਯੋਗਤਾਵਾਂ Pstet 1 certificate apply ਕਰਨ ਦੀ ਆਖਰੀ ਮਿਤੀ 26/3/2019 ਦੇ ਜਾਂ ਪਹਿਲਾਂ ਦੇ ਬਣੇ ਹੋਣ, ਮਤਲਬ 26/3/2019 ਤੋਂ ਪਹਿਲਾਂ ਦੀ ਗੱਲ ਕੀਤੀ ਹੈ ਉਹਨਾਂ ਨੇ। ਰਿਜ਼ਰਵੇਸ਼ਨ ਦਾ ਲਾਭ ਲੈਣ ਲਈ ਵੱਖ-ਵੱਖ ਕੈਟਾਗਰੀਆਂ ਦੇ ਸਰਟੀਫਿਕੇਟ ਜਿਵੇਂ SC, ਅੰਗਹੀਣ, ਸੁਤੰਤਰਤਾ ਸੰਗਰਾਮੀ ਅਤੇ ਹੋਰ ਲੋੜੀਂਦੇ ਸਰਟੀਫਿਕੇਟ ਆਦਿ ਸਕਰੂਟਨੀ ਸਮੇਂ ਹੀ ਚੈੱਕ ਕਰਾਉਣ ਉਪਰੰਤ ਮੰਨਣਯੋਗ ਹੋਣਗੇ, ਵੀ ਤੁਸੀਂ ਉਦੋਂ ਚੈੱਕ ਵੀ ਕਰਾਉਣੇ ਆ ਸਾਰੇ ਸਰਟੀਫਿਕੇਟ। ਨੈਕਸਟ, ਇਸ ਤੋਂ ਬਾਅਦ ਕਿਸੇ ਵੀ ਉਮੀਦਵਾਰ ਦੀ ਪ੍ਰਤੀ ਬੇਨਤੀ ਪ੍ਰਵਾਨ ਨਹੀਂ ਕੀਤੀ ਜਾਵੇਗੀ। ਤਾਂ ਔਨਲਾਈਨ ਅਪਲਾਈ ਕਰਨ ਦੀ ਜਿਹੜੀ ਡੇਟ ਹੈ, ਜਿਹੜੀ ਵਿਧੀ ਹੈ ਜੀ, ਉਹ ਸਟਾਰਟ ਕਦੋਂ ਹੋਣੀ ਹੈ? 6/3/2019, ਮਤਲਬ 6 ਮਾਰਚ ਤੋਂ ਇਹ ਪੂਰੀ ਵਿਧੀ ਜਿਹੜੀ ਔਨਲਾਈਨ ਦੀ ਸਟਾਰਟ ਹੋਣੀ ਹੈ। ਤੇ ਵੈਬਸਾਈਟ ਕਿਹੜੀ ਹੈ? educationrequirementboard.com, ਜਿਹਦੇ ਤੇ ਤੁਸੀਂ ਜਾ ਕੇ ਇਹ ਪੂਰਾ ਤੁਸੀਂ ਫੋਰਮ ਨੂੰ ਫਿਲ ਕਰ ਸਕਦੇ ਹੋ ਜੀ। ਤਾਂ ਇਹ ਪੂਰਾ ਜਿਹੜਾ ਤੁਸੀਂ ਪੜ੍ਹ ਲੈਣਾ, ਮਤਲਬ ਆ ਪੂਰਾ ਦੇਖੋ ਜੀ ਨੀਚੇ ਲਿਖਿਆ ਹੋਇਆ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਜਿਹੜਾ ਪੰਜਾਬ ਵੱਲੋਂ ਹੈ। ਤਾਂ ਪੂਰੀ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦਿੱਤੀ ਹੈ, ਕੋਈ ਹੋਰ ਜਾਣਕਾਰੀ ਆਈ ਉਹ ਵੀ ਸਭ ਤੋਂ ਪਹਿਲਾਂ ਦੇਵਾਂਗੇ ਜੀ। ਬਣੇ ਰਹੋ ਸਾਡੇ ਨਾਲ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ। ਬਣੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।